Waheguruji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਭਰਾਵਾਂ ਨੂੰ, ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਵਾਹਿਗੁਰੂ ਜੀ, ਸਾਡੀ ਹੋ ਗਈ ਆ ਤਿਆਰੀ ਪੂਰੀ ਤੇ ਹੁਣ ਇੱਥੋਂ ਚਾਲੇ ਪਾਉਣ ਲੱਗੇ ਆ ਬਸ ਬਾਈ ਜੀ ਗੁਰਦੁਆਰਾ ਸਾਹਿਬ ਵੱਲ ਨੂੰ, ਤਖਤ ਸ਼੍ਰੀ ਪਟਨਾ ਸਾਹਿਬ ਵੱਲ ਨੂੰ। ਤੇ ਬਾਈ ਜੀ ਹੁਣ ਇੱਥੋਂ ਪਾਉਣ ਲੱਗੇ ਆ ਚਾਲੇ ਤੇ ਬਸ ਪੰਦਰਾਂ ਵੀਹ ਮਿੰਟ ਤੱਕ ਇੱਥੋਂ ਦੀ ਚਾਲੇ ਪਾ ਲੈਣੇ ਆ। ਦਿਨ ਹੈਗਾ ਗਿਆਰਾਂ ਤਰੀਕ, ਪਹਿਲਾ ਮਹੀਨਾ ਦੋ ਹਜ਼ਾਰ ਪੱਚੀ। ਸਾਰਿਆਂ ਨਾਲੋਂ ਪਹਿਲਾਂ ਵਾਹਿਗੁਰੂ ਜੀ ਦਰਸ਼ਨ ਮੇਲੇ ਕਰਾਂਗੇ ਗੁਰਦੁਆਰਾ ਸਾਹਿਬ ਆਪਣੇ ਘਰ ਦੇ ਨੇੜੇ। ਉੱਥੋਂ ਹੀ ਦਰਸ਼ਨ ਮੇਲੇ ਕਰਕੇ, ਅਰਦਾਸ ਬੇਨਤੀ ਕਰਕੇ ਤੇ ਇੱਥੋਂ ਹੀ ਚਾਲੇ ਪਾਵਾਂਗੇ ਸ਼ੁਰੂ।
ਬੋਲੇ ਸੋ ਨਿਹਾਲ। ਬਹੁਤ ਬਹੁਤ ਚੜ੍ਹਦੀ ਕਲਾ, ਪ੍ਰਮਾਤਮਾ ਤੁਹਾਡੀ ਯਾਤਰਾ ਚੜ੍ਹਦੀ ਕਲਾ ਨਾਲ ਸਫਲੀ ਕਰੇ। ਗੁਰੂ ਸਾਹਿਬ ਦੇ ਦਰਸ਼ਨ ਕਰਕੇ ਖੁਸ਼ੀਆਂ ਲੈ ਕੇ ਮੁੜੋ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਾਦ। ਸੋ ਵਾਹਿਗੁਰੂ ਜੀ ਅਰਦਾਸ ਬੇਨਤੀ ਕਰਕੇ ਤੇ ਹੁਣ ਪਾਉਣ ਲੱਗੇ ਆਪਾਂ ਚਾਲੇ ਬਾ ਆਪਣੀ ਗੱਡੀਆਂ ਖਿੱਚਣ ਲੱਗੇ ਆ। ਬਸ ਪੰਜ ਮਿੰਟ ਚ ਨਿਕਲ ਜਾਣਾ ਹੁਣ, ਚੱਲੀਏ ਫਿਰ।
ਠੀਕ ਆ, ਆ ਵੱਡਾ ਜੀ।
ਆ ਗਿਆ।
ਦੌੜ ਲਾ ਲਾ ਕੇ ਆਏ ਆ, ਫਟਾਫਟ ਚਾਹ ਪੀਤੀ ਇਹਨੇ।
ਤੇ ਚਾਲੇ ਪਾ ਚੁੱਕੇ ਨੇ। ਆਪਣੇ ਸਫ਼ਰ ਦੇ ਸ਼ੁਰੂਆਤ ਦਾ ਪਹਿਲਾ ਪੁੱਲ। ਠੀਕ ਹੈ ਵੀਰੇ। ਆਪਣੇ ਸਫ਼ਰਾਂ ਨੂੰ ਚੱਲਦੇ ਹੋਏ ਆਪਾਂ ਚੜ ਗਏ ਨੈਸ਼ਨਲ ਹਾਈਵੇ ਦਿੱਲੀ ਰੋਡ। ਹੁਣ ਚੱਲੀ ਜਾਂਦੇ ਹੌਲੀ ਹੌਲੀ ਸਰਵਿਸ ਰੋਡ ਤੇ। ਖੰਨਾ ਸਿੱਧਾ, ਸਮਰਾਲਾ ਖੱਬੇ ਪਾਸੇ। ਤੇ ਗੱਡੀਆਂ ਸਾਡੀਆਂ ਖੜੀਆਂ ਤੇ ਮੈਂ ਕਿਹਾ ਜੀ ਇੱਥੋਂ ਪੀ ਲੈਂਦੇ ਆ ਜੂਸ। ਚੈੱਕ ਹਵਾ ਪਾਣੀ ਚੈੱਕ ਕਰ ਲਈਏ। ਠੀਕ ਆ ਬਾਈ। ਇੱਧਰ ਬਾਬੇ ਡਨ ਆ। ਨਾ ਬਾਈ, ਇੱਧਰ ਵੀ ਡਨ। ਤੇ ਹੁਣ ਜੂਸ ਪੀ ਕੇ ਤੇ ਗੱਡੀਆਂ ਖਿੱਚਦੇ ਆ ਅੱਗੇ ਵੱਲ।
ਜੂਸ ਪੀਂਦੇ ਪੀਂਦੇ ਬਾਈ ਨਾਲ ਗੱਲਾਂ ਕਰਨ ਲੱਗ ਪਏ ਤੇ ਬਾਈ ਆ ਨਾਲ ਦੇ ਪਿੰਡ ਤੋਂ ਹੀ ਆ, ਤੇ ਆ ਬਾਈ ਫੈਕਟਰੀ ਬੰਦ ਆ ਤੇ ਬਾਈ ਇਹਦੀ ਰਖਵਾਲੀ ਵੀ ਕਰਦਾ ਤੇ ਨਾਲ ਨਾਲ ਆਪਣੇ ਜੂਸ ਦੀ ਰੇਹੜੀ ਵੀ ਲਾਈ ਹੋਈ ਆ। ਤੇ ਬਾਈ ਨੂੰ ਪੁੱਛਿਆ, ਬਾਈ ਦੱਸਦਾ, ਬਾਈ ਕਹਿੰਦਾ ਨੌ ਸਾਲ ਹੋ ਗਏ ਆਪਾਂ ਨੂੰ ਇਹ ਕੰਮ ਕਰਦੇ ਹੋਏ। ਸੋ ਇੱਥੋਂ ਦੀ। ਹਾਂਜੀ ਮਿੱਤਰੋ, ਆਪਣੇ ਸਫ਼ਰਾਂ ਨੂੰ ਚੱਲਦੇ ਹੋਏ ਘਰ ਤੋਂ ਲਗਭਗ ਪੰਜਾਹ ਕਿਲੋਮੀਟਰ ਦੂਰ ਤੇ ਖੰਨਾ ਸ਼ਹਿਰ ਬਾਈ ਜੀ ਪਹੁੰਚ ਗਏ ਅਸੀਂ। ਖੰਨਾ ਸ਼ਹਿਰ ਲਗਭਗ ਪੰਜਾਹ ਕਿਲੋਮੀਟਰ ਦੂਰ ਆ ਬਾਈ ਜੀ ਆਪਣੇ ਘਰ ਤੋਂ। ਤੇ ਇਸ ਤੋਂ ਅੱਗੇ ਥੋੜ੍ਹਾ ਜਿਹਾ ਆਪਾਂ ਚੱਲ ਕੇ ਹੋਰ ਹਜੇ ਗੱਡੀਆਂ ਆਪਾਂ ਹੋਰ ਚਲਾਵਾਂਗੇ। ਇੱਥੋਂ ਦੀ ਆਪਾਂ ਸਰਹੰਦ ਰੁਕਾਂਗੇ, ਉੱਥੇ ਆਪਣਾ ਸਬੱਬ ਬਣੂਗਾ, ਲੰਗਰ ਪਾਣੀ ਛਕਾਂਗੇ ਤੇ ਫਿਰ ਅੱਗੇ ਨੂੰ ਪਾਵਾਂਗੇ ਚਾਲੇ। ਤੇ ਆ ਥੱਲੇ ਸਾਰਾ ਸ਼ਹਿਰ, ਤੇ ਥੱਲੇ ਬਾਈ ਜੀ ਸਾਰਾ ਸ਼ਹਿਰ ਤੇ ਉੱਪਰ ਆਪਾਂ ਪੁਲੋਂ ਪੁਲੀ ਚੱਲੀ ਜਾਂਦੇ ਹਾਂ। ਬਾਈ ਜੀ ਪੁੱਲ ਤੇ ਅਸੀਂ ਤਾਂ ਕਰਕੇ ਚਾੜ੍ਹ ਲਿਆ ਕਿ ਥੱਲੇ ਫਿਰ ਜਾਮ ਬਹੁਤ ਹੁੰਦਾ, ਥੋੜ੍ਹਾ ਦਿੱਕਤ ਆ ਜਾਂਦੀ ਹੈ, ਤੇ ਪੁਲੋਂ ਪੁਲੀ ਫਿਰ ਕੰਮ ਠੀਕ ਰਹਿੰਦਾ ਆਪਣਾ। ਉਹ ਮਿੱਤਰੋ ਫਤਿਹਗੜ੍ਹ ਸਾਹਿਬ ਅਠਾਰਾਂ ਕਿਲੋਮੀਟਰ ਤੇ ਗੱਡੀਆਂ ਆਪਣੀਆਂ ਖੜੀਆਂ ਸਾਰੀਆਂ, ਤੇ ਇੱਥੋਂ ਦਾਣਾ ਪਾਣੀ ਇੱਥੇ ਛਕਦੇ ਆ। ਸੋਨੂ ਸਵੀਟਸ ਇੱਥੋਂ ਬਾਈ ਪਰੌਂਠੇ ਨਾਲ ਲਿਆਇਆ ਸੀਗਾ ਤੇ ਚਾਹ ਪਾਣੀ ਇੱਥੋਂ ਚਾਹ ਪੀ ਕੇ ਤੇ ਨਾਲ ਅੱਗੇ ਨੂੰ ਖਿੱਚ ਲੈਣੀ ਗੱਡੀਆਂ। ਰਾਜਪੁਰਾ ਤਿੰਨ ਕਿਲੋਮੀਟਰ, ਅੰਬਾਲਾ ਇਕੱਤੀ ਕਿਲੋਮੀਟਰ। ਆ ਇੱਦਾਂ ਦੀਆਂ ਸਾਰੇ ਰਸਤੇ ਝੌਂਪੜੀਆਂ ਜਿਹੀਆਂ ਆਈਆਂ। ਇਹ ਬਈ ਝੌਂਪੜੀਆਂ ਨਹੀਂ ਹੈਗੀਆਂ, ਇਹਦੇ ਵਿੱਚ ਇਹ ਝੌਂਪੜੀਆਂ ਨਹੀਂ ਹੈਗੀਆਂ, ਇਹਦੇ ਵਿੱਚ ਤੂੜੀ ਰੱਖੀ ਹੋਈ ਆ। ਤੂੜੀ ਮੀਨਸ ਪਸ਼ੂਆਂ ਡੰਗਰਾਂ ਦਾ ਦਾਣਾ ਪਾਣੀ, ਤੇ ਐਡਵਾਂਸ ਇਹ ਸੇਵ ਉਹ ਸੇਵ ਕਰਕੇ ਰੱਖਿਆ ਹੋਇਆ। ਅੰਬਾਲਾ ਸਤਾਰਾਂ, ਕਰਨਾਲ ਬਾਨਵੇਂ, ਇੱਕੀ, ਪਾਣੀਪਤ ਦਿੱਲੀ ਦੋ ਸੌ ਸਤਾਰਾਂ।
ਅੰਬਾਲਾ ਆਪਾਂ ਸਟੇ ਕਰਾਂਗੇ ਰਾਤ ਬਾਈ ਜੀ। ਤੇ ਹਾਂਜੀ, ਆਪਣੇ ਸਫ਼ਰਾਂ ਨੂੰ ਚੱਲ ਮਿੱਤਰੋ, ਅਸੀਂ ਪਹੁੰਚ ਗਏ ਹਾਂ ਸ਼ੰਭੂ ਬਾਰਡਰ ਤੇ ਇੱਧਰ ਆਪਣੇ ਕਿਸਾਨ ਵੀਰ ਹੋਣੀ, ਉਹਨਾਂ ਦੀ ਟਰਾਲੀਆਂ ਖੜੀਆਂ ਹੋਈਆਂ ਤੇ ਪਿੱਛੇ ਜੇ ਵੀਰ ਮਿਲਿਆ ਸੀਗਾ, ਬਾਬਾ ਜੀ ਤਾਂ ਕਹਿੰਦਾ ਸੀ ਖੜ੍ਹ ਜਾਓ, ਰਹਿ ਲਓ ਇੱਥੇ, ਰਾਤ ਰੁਕ ਜਾਓ। ਮੈਂ ਬਾਬਾ ਜੀ ਅੱਗੇ ਜਾਣਾ ਹਜੇ ਰਸਤੇ 'ਚ ਤੇ ਬਾਕੀ ਸੁਭਾਅ ਬਣਿਆ ਤੇ ਰੁਕ ਸਕਦੇ ਹਾਂ ਅਸੀਂ। ਤੇ ਇਹਨਾਂ ਨੂੰ ਪੁੱਛਿਆ ਤੇ ਦੱਸਿਆ ਬਾਬਾ ਜੀ ਨੇ ਕਿ ਇੱਥੇ ਕਹਿੰਦੇ ਘੱਗਰ ਦਰਿਆ ਦੇ ਥੱਲੋਂ ਤੇ ਪੈਪ ਲਾ ਕੇ ਮਤਲਬ ਰਾਹ ਹੈਗਾ ਆ, ਸਾਈਕਲ ਬਾਈਕ ਲੰਘ ਸਕਦੀ ਆ। ਚਲੋ ਦੇਖਦੇ ਹਾਂ ਬਾਕੀ। ਤੇ ਬਾਈ ਜੀ ਨਾਲ ਬਹੁਤ ਵਧੀਆ ਲੱਗਿਆ ਤੇ ਬਾਈ ਸਰਕਾਰਾਂ ਨੂੰ ਵੀ ਇਹਨਾਂ ਦਾ ਹੱਲ ਕਰਨਾ ਚਾਹੀਦਾ ਬਾਈ ਜੀ। ਇਹਨਾਂ ਨੇ ਪੁੱਛਿਆ, ਮੈਂ ਕਿਹਾ ਰਸਤਾ ਤਾਂ ਨਹੀਂ ਬੰਦ? ਕਹਿੰਦਾ ਬਾਈ ਜੀ ਰਸਤਾ ਅਸੀਂ ਕੋਈ ਬੰਦ ਨਹੀਂ ਕੀਤਾ, ਰਸਤਾ ਸਾਰਾ ਲੰਘਦਾ ਪਿਆ, ਰਸਤਾ ਸਰਕਾਰ ਨੇ ਬੰਦ ਕੀਤਾ ਸੀਮਿੰਟ ਲਾ ਕੇ, ਕੰਧਾਂ ਵੱਡੀਆਂ ਵੱਡੀਆਂ ਖੜੀਆਂ ਕਰਕੇ। ਸੋ ਵਾਹਿਗੁਰੂ ਮਿਹਰ ਕਰੇ ਵੀਰਾਂ ਹੋਣਾ ਤੇ ਤੇ ਜਲਦ ਤੋਂ ਜਲਦ ਇਹਨਾਂ ਦਾ ਮਸਲਾ ਹੱਲ ਕਰੇ। ਸੋ ਬਾਈ ਜੀ ਆਹ ਥੋੜ੍ਹਾ ਆਹ ਦਰਿਆ ਦੇ ਵਿੱਚੋਂ ਰਸਤਾ ਆ ਤੇ ਉੱਧਰੋਂ ਦੀ ਹੁਣ ਨਿਕਲ ਕੇ ਆਏ ਆ। ਬੜਾ ਔਖਾ ਰਸਤਾ ਬਾਈ, ਪਰ ਪਹੁੰਚ ਗਏ। ਬੜਾ ਔਖਾ ਰਸਤਾ ਬਾਈ ਜੀ, ਬਹੁਤ ਔਖਾ ਰਸਤਾ ਆ ਤੇ ਦਰਿਆ ਦੇ ਵਿੱਚੋਂ ਰਸਤਾ ਆ ਤੇ ਉੱਥੋਂ ਨਿਕਲ ਕੇ ਆਏ ਆ। ਤੇ ਉਹ ਪੈਪ ਜਿਹੇ ਰੱਖੇ ਹੋਏ ਵੱਡੇ ਵੱਡੇ, ਤੇ ਤਾਂ ਕਰਕੇ ਗੱਲ ਪਤਾ ਕੀ ਆ, ਇਹ ਰਸਤਾ ਗੌਰਮੈਂਟ ਨੇ ਬੰਦ ਕੀਤਾ ਹੈ, ਪੁਲਿਸ ਨੇ ਬੰਦ ਕੀਤਾ ਹੈ, ਨਾ ਕਿ ਕਿਸਾਨ। ਸੋ ਚਲੋ ਕੋਈ ਨਾ ਜੀ, ਚੱਲੀ ਜਾਂਦੇ ਹਾਂ ਹੌਲੀ ਹੌਲੀ। ਤੇ ਇੱਥੋਂ ਦੀ ਬਸ ਰਹਿ ਗਿਆ ਪੰਜ ਕਿਲੋਮੀਟਰ ਰਹਿ ਗਿਆ ਮੰਜੀ ਸਾਹਿਬ ਗੁਰਦੁਆਰਾ ਸਾਹਿਬ, ਹਮ ਬਸ ਉੱਥੇ ਰਾਤ ਰੁਕਾਂਗੇ। ਲਓ Waheguruji, ਗੁਰਦੁਆਰਾ ਸਾਹਿਬ ਆ ਗਿਆ, ਗੁਰਦੁਆਰਾ ਮੰਜੀ ਸਾਹਿਬ। ਤੇ ਰਾਤ ਹੁਣ ਇੱਥੇ ਰੁਕਾਂਗੇ ਤੇ ਸਵੇਰੇ ਅੱਗੇ ਨੂੰ ਪਾਵਾਂਗੇ ਚਾਲੇ। ਰਸਤਾ Waheguruji ਬਹੁਤ ਖਰਾਬ ਸੀ, ਬਹੁਤ ਤੰਗ ਹੋਏ ਆ। ਚਾਰ ਕਿਲੋਮੀਟਰ ਰਸਤਾ ਬਹੁਤ ਜ਼ਿਆਦਾ ਖਰਾਬ ਸੀ ਆਪਣਾ, ਪੂਰੇ ਆਪਣੇ ਜੰਗਲਾਂ ਲਾਈਨਾਂ ਦੇ ਨਾਲੋਂ ਨਾਲੋਂ ਦਰਿਆ ਦੇ ਵਿੱਚੋਂ ਆ ਕੇ ਤੇ ਫਿਰ ਆਪਾਂ ਹੁਣ ਪਹੁੰਚੇ ਆ। ਸੋ ਪਹੁੰਚ ਗਏ ਆਪਣੇ ਮੰਜ਼ਿਲ ਤੇ, ਪਹਿਲਾ ਪੜਾਅ ਗੁਰਦੁਆਰਾ ਮੰਜੀ ਸਾਹਿਬ। ਉਹ ਬਾਈ ਜੀ ਗੱਡੀਆਂ ਆਪਣੀਆਂ ਖੜ੍ਹ ਗਈਆਂ ਕਮਰੇ ਦੇ ਅੰਦਰ। ਬਾਬਾ ਜੀ ਨੇ ਕਹਿ ਤਾ ਜੀ ਕੋਈ ਨਾ ਕਮਰੇ ਦੇ ਅੰਦਰ ਹੀ ਲਾ ਲਓ, ਤੇ ਗੱਡੀਆਂ ਖੜ੍ਹਾਤੀਆਂ। ਤੇ ਬਾਈ ਜੀ ਹੁਣ ਇਸ਼ਨਾਨ ਪਾਣੀ ਕਰਕੇ, ਦਰਸ਼ਨ ਵੇਲੇ ਕਰਕੇ ਤੇ ਲੰਗਰ ਪਾਣੀ ਛਕ ਕੇ ਤੇ ਕਰਾਂਗੇ ਰੈਸਟ।
ਹਾਂਜੀ ਮਿੱਤਰੋ, ਆ ਗਏ ਆ ਬਾਈ ਜੀ ਹੁਣ ਅਸੀਂ ਆਪਣੇ ਕਮਰੇ ਦੇ ਵਿੱਚ ਤੇ ਹੁਣ ਕਰਾਂਗੇ ਰੈਸਟ ਤੇ ਫਿਰ ਮਿਲਦੇ ਤੁਹਾਨੂੰ ਕੱਲ੍ਹ ਦੀ Video ਦੇ ਵਿੱਚ ਤੇ ਭਾਗ ਦੂਜੇ 'ਚ। ਤੇ ਫਿਰ ਬਾਈ ਜੀ ਸਾਡੀ Video ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਜੇ ਸਾਡੀ Video ਵਧੀਆ ਲੱਗਦੀ ਆ। ਤੇ ਮਿਲਦੇ ਤੁਹਾਨੂੰ ਅਗਲੀ Video ਵਿੱਚ। ਚੰਗਾ ਜੀ, ਸਤਿ ਸ਼੍ਰੀ ਅਕਾਲ।